ਕੋਈ ਰਿਸ਼ਤਾ ਕਰਨ ਵਾਲੇ ਆ ਗਏ ਤੇ ਕੁੜੀ ਵਾਲੇ ਆ ਗਏ ਤੇ ਮੁੰਡਿਆਂ ਨੂੰ ਪੁੱਛਦੇ ਮੁੰਡਾ ਕੀ ਕਰਦਾ? ਉਹ ਕਹਿੰਦੇ ਭਾਰਤੀ ਹਾਕੀ ਟੀਮ 'ਚ ਖੇਡਦਾ। ਕਹਿੰਦੇ ਚਲੋ ਉਹ ਤਾਂ ਖੇਡਦਾ, ਕੰਮ ਕੀ ਕਰਦਾ? ਉਹ ਕਹਿੰਦੇ ਖੇਡਦਾ। ਕੰਮ ਮਤਲਬ ਇਹਨੂੰ ਕੰਮ ਹੀ ਨਹੀਂ ਮੰਨਿਆ ਜਾਂਦਾ ਸੀਗਾ, ਤਾਂ ਇੱਕ ਖੇਡ ਆਏ ਵੀ ਚਲੋ ਤਾਂ ਖੇਡਦਾ। ਸੋ ਅੱਜ ਹਾਕੀ ਜਿਹੜੀ ਹੈ ਉਹ ਕੋਈ ਇੱਕ ਜਸਟ ਖੇਡ ਨਹੀਂ ਰਹੀ, ਇੱਕ ਪ੍ਰੋਫੈਸ਼ਨ ਬਣ ਗਈ। ਦੇਖੋ ਇੰਦਰ ਦੇਵਤਾ ਵੀ ਦੇਖੋ, ਇੰਦਰ ਦੇਵਤਾ ਖੁਦ ਤਾੜੀਆਂ ਮਾਰ ਰਿਹਾ ਅੱਜ ਕਿ ਸੱਚੀ ਨੀਅਤ ਨਾਲ ਕੰਮ ਹੋ ਰਹੇ ਨੇ। ਇੱਕ ਵਾਰੀ ਆਪਾਂ ਵੀ ਮਾਰ ਦਿੰਦੇ ਤਾੜੀ ਤੁਹਾਡੇ ਲਈ। ਪਹਿਲਾਂ ਇਹ ਹਾਲਾਤ ਸੀਗੇ ਕਿ ਮੈਂ ਇੱਕ ਸੀਡੀ ਦੇ ਵਿੱਚ ਵੀ ਕੀਤਾ ਸੀ ਵੀ ਹਾਲਾਤ ਇਹ ਨੇ, ਚਲੋ ਕ੍ਰਿਕਟ ਤਾਂ ਜਿਹੜੀ ਬॉयਜ਼ ਕ੍ਰਿਕਟ ਬਹੁਤ ਜ਼ਿਆਦਾ ਫੇਮਸ, ਉਹਨਾਂ ਨੂੰ ਤਾਂ ਲੋਕ ਰੋਕ ਲੋਕ ਜਿਹੜੇ ਨੇ ਰੱਬ ਵਾਂਗੂ ਪੂਜਦੇ ਉਹਨਾਂ ਨੂੰ, ਉਹਨਾਂ ਦੇ ਪੋਸਟਰ ਬਣਦੇ ਨੇ, ਉਹਨਾਂ ਨੂੰ ਮਤਲਬ ਹੱਥ ਲਾਉਣ ਨੂੰ ਤਰਸਦੇ। ਹਾਕੀ ਟੀਮ ਦਾ ਇਹ ਹਾਲ ਹੁੰਦਾ ਸੀਗਾ ਕਿ ਪਤਾ ਨਹੀਂ ਕਦੋਂ ਆਉਣਾ ਹੈ, ਕਿੱਥੇ ਜਾਣਾ ਹੈ, ਪੱਲਿਓਂ ਪੈਸੇ ਵੀ ਲੱਗਦੇ ਸੀ। ਤਾਂ ਇਹ ਹਾਲਾਤ ਸੀਗੇ ਕਿ ਕੋਈ ਰਿਸ਼ਤਾ ਕਰਨ ਵਾਲੇ ਆ ਗਏ ਤੇ ਕੁੜੀ ਵਾਲੇ ਆ ਗਏ ਤੇ ਮੁੰਡਿਆਂ ਨੂੰ ਪੁੱਛਦੇ ਮੁੰਡਾ ਕੀ ਕਰਦਾ? ਉਹ ਕਹਿੰਦੇ ਭਾਰਤੀ ਹਾਕੀ ਟੀਮ 'ਚ ਖੇਡਦਾ। ਕਹਿੰਦੇ ਚਲੋ ਉਹ ਤਾਂ ਖੇਡਦਾ, ਕੰਮ ਕੀ ਕਰਦਾ? ਉਹ ਕਹਿੰਦੇ ਖੇਡਦਾ। ਕੰਮ ਮਤਲਬ ਇਹਨੂੰ ਕੰਮ ਹੀ ਨਹੀਂ ਮੰਨਿਆ ਜਾਂਦਾ ਸੀਗਾ, ਤਾਂ ਇੱਕ ਖੇਡ ਆਏ ਵੀ ਚਲੋ ਤਾਂ ਖੇਡਦਾ, ਠੀਕ ਹੈ ਨਾ। ਸੋ ਅੱਜ ਹਾਕੀ ਜਿਹੜੀ ਹੈ ਉਹ ਕੋਈ ਇੱਕ ਜਸਟ ਖੇਡ ਨਹੀਂ ਰਹੀ, ਇੱਕ ਪ੍ਰੋਫੈਸ਼ਨ ਬਣ ਗਈ। ਇਹਨਾਂ ਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹਦੇ ਇੱਕ ਕਰੋੜ ਦਾ ਚੈੱਕ ਲੈਣ। ਉਹਨਾਂ ਨੇ ਇੱਕ ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ, ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਚਲੋ ਇਹ ਤਾਂ ਮੁੰਡੇ ਆਪਦੀ ਅਚੀਵਮੈਂਟ ਕਰਦੇ ਨੇ, ਬੜੀ ਵਧੀਆ ਤੁਸੀਂ ਗੱਲ ਕਰਤੀ, ਪਰ ਕਹਿੰਦੇ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ। ਮੈਂ ਕੀ? ਕਹਿੰਦੇ ਮੈਂ ਖੇਤੀ ਕਰਦਾ ਤੇ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੋ ਗਈ ਪੰਜਾਬ ਸਰਕਾਰ ਕਰਕੇ ਬੇਟਾ। ਮੈਂ ਕੀ ਹੈ ਕੀ ਜੀ ਅੰਕਲ? ਕਹਿੰਦੇ ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ, ਹੁਣ ਬਿਜਲੀ ਦਿਨੇ ਹੀ ਆ ਜਾਂਦੀ ਹੈ। ਦੇਖੋ ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ, ਉਹਦਾ ਪਿਤਾ ਜੀ ਖੇਤੀ ਕਰ ਰਿਹਾ ਹੈ ਔਰ ਕਹਿ ਰਿਹਾ ਕਿ ਸਾਨੂੰ ਆਹ ਆਹ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਤ ਜਾਣ ਦੀ ਲੋੜ ਨਹੀਂ ਪੈਂਦੀ, ਹੁਣ ਦਿਨੇ ਜਿਹੜੀ ਹੈ ਬਿਜਲੀ ਮਿਲ ਜਾਂਦੀ। ਸੋ ਇੱਥੋਂ ਹੀ ਸਿੱਧ ਹੁੰਦਾ ਹੈ ਅਸੀਂ ਖਿਡਾਰੀ ਵੀ ਹਾਂ, ਅਸੀਂ ਅੰਨਦਾਤੇ ਵੀ ਹਾਂ, ਨਾਲ ਅਸੀਂ ਲੋਕਾਂ ਨੂੰ ਲੋਕਾਂ ਦਾ ਪੇਟ ਭਰਨ ਚ ਵੀ, ਅਸੀਂ ਦੇਸ਼ ਦਾ ਪੇਟ ਭਰਨ ਚ ਅਸੀਂ ਯੋਗਦਾਨ ਪਾ ਰਹੇ ਹਾਂ। ਫੂਡ ਬਾਲ ਆਫ ਇੰਡੀਆ ਕਹਿੰਦੇ ਆ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਝੋਨਾ ਪੈਦਾ ਕਰਦੇ ਆ ਜੀ, ਔਰ ਨੜਿੰਨਵੇਂ ਪਰਸੈਂਟ ਝੋਨਾ ਅਸੀਂ ਵੇਚਦੇ ਹਾਂ ਕਿਉਂਕਿ ਆਪਣੀ ਖੁਰਾਕ ਦਾ ਹਿੱਸਾ ਨਹੀਂ ਹੈਗਾ ਚੌਲ। ਸੋ ਜੋ ਮਰਜ਼ੀ ਅਸੀਂ ਕਰਾਉਣਾ ਹੋਵੇ, ਦੇਖੋ ਇੰਦਰ ਦੇਵਤਾ ਵੀ ਦੇਖੋ, ਇੰਦਰ ਦੇਵਤਾ ਖੁਦ ਤਾੜੀਆਂ ਮਾਰ ਰਿਹਾ ਅੱਜ ਕਿ ਸੱਚੀ ਨੀਅਤ ਨਾਲ ਕੰਮ ਹੋ ਰਹੇ ਨੇ। ਇੱਕ ਵਾਰੀ ਆਪਾਂ ਵੀ ਮਾਰ ਦਿੰਦੇ ਤਾੜੀ ਤੁਹਾਡੇ ਲਈ।